ਭਗਵੰਤ ਮਾਨ ਸਰਕਾਰ ਇਹ ਆਪਦੀ ਨਾਕਾਮੀ ਛੁਪਾਉਂਦੇ ਨੇ। ਗੋਦੀ ਮੀਡੀਆ ਕੀ ਦਿਖਾ ਰਿਹਾ? ਕੇਜੀ ਮੀਡੀਆ ਤੇ ਗੋਦੀ ਮੀਡੀਆ। ਅਮਰੀਕਾ 'ਚ ਲੱਗੀ ਅੱਗ ਸਾਰਾ ਦਿਨ ਤੇ ਆਹ ਪਿੰਡ 'ਚ ਲੱਗੀ ਅੱਗ। ਲੋਹੜੀ ਲੋਹੜੀ ਮਨਾਈ ਆ ਇਹ ਗੁੰਡਿਆਂ ਨੇ, ਇਹ ਲੋਹੜੀ ਮਨਾਈ ਅੱਠ ਘਰ ਮਚਾ ਕੇ, ਕਾਲੀ ਲੋਹੜੀ ਆ ਇਹ, ਇਤਿਹਾਸ 'ਚ ਪਹਿਲੀ ਵਾਰ ਹੋਇਆ ਪੰਜਾਬ ਦੇ।
ਜਿਹੜੇ ਬੰਦੇ ਨੇ ਕੁਕਰਮ ਕਰਿਆ ਹੁੰਦਾ ਸੀ ਉਹਦਾ ਗਲ ਲਾਤਾ ਹੁੰਦਾ ਅੱਜ। ਇਹ ਹੋਣ ਨਹੀਂ ਸੀ ਦੇਣਾ, ਨਾ ਹੀ ਐਡੀ ਜੁਰਤ ਆ ਕਿਸੇ ਦੀ ਸਾਡੇ ਪਿੰਡਾਂ 'ਚ ਇਹ ਕੁਝ ਕਰਕੇ ਦੇਖੇ। ਇੱਥੇ ਤਾਂ ਚਲੋ ਇਹ ਲੋਕ ਮਰੇ ਹੋਏ ਆ, ਜ਼ਮੀਰਾਂ ਵਾਲੇ ਲੋਕ ਕਹਿੰਦਾ ਮੈਂ ਅੱਜ ਕਿੰਨੇ ਕੁ ਲੋਕ ਆਏ ਆ ਇੱਥੇ, ਠੀਕ ਆ, ਕਿੰਨਾ ਕੁ ਮੀਡੀਆ ਪਹੁੰਚਿਆ ਅੱਜ ਇੱਥੇ। ਜਿਹੜੇ ਵੱਡੇ ਵੱਡੇ ਸਮਾਜ ਸੇਵੀ ਐਡੀਆਂ ਐਡੀਆਂ ਵੱਡੀਆਂ ਵੱਡੀਆਂ ਗੱਡੀਆਂ ਲੈ ਕੇ ਵੱਡਾ ਵੱਡਾ ਤਾਮਜਾਮ ਲੈ ਕੇ ਤੁਰਦੇ ਆ, ਉਹ ਭਰਾਵੋ ਗਰੀਬਾਂ ਖਾਤਰ ਕਿਉਂ ਨਹੀਂ ਆਏ?
ਯਾਰ ਕਿੱਥੇ ਰਹੀ ਪੁਲਿਸ? ਸਾਰੀ ਰਾਤ ਇਹ ਜਿਹਾ ਕੁਛ ਹੋਇਆ। ਕਿੱਥੇ ਰਹੇ ਪਿੰਡ ਦੇ ਲੋਕ? ਕਿੱਥੇ ਰਿਹਾ ਪਿੰਡ ਦਾ ਪੀਸੀਆਰ? ਕਿੱਥੇ ਰਿਹਾ? ਇਹ ਕਹਿ ਦਿੰਦੇ ਆ ਪੰਜਾਬ ਪੁਲਿਸ ਤੁਹਾਡੇ ਤੇ ਬਾਹਰ, ਵੀ ਪੰਜਾਬ ਸਰਕਾਰ ਤੁਹਾਡੇ ਬਾਹਰ। ਕਿੱਥੇ ਹੋ ਗਿਆ? ਇਹਨਾਂ ਨੇ ਦੱਬਿਆ ਮੈਟਰ ਸਾਰਾ। ਕਿਉਂ ਦੱਬਿਆ? ਐਮਐਲਏ ਕਿਹਨਾਂ ਦੇ ਘਰਾਂ 'ਚ ਗਿਆ? ਇਹਨਾਂ ਦੇ ਘਰਾਂ 'ਚ ਨਹੀਂ ਗਿਆ, ਉਸੇ ਬੰਦੇ ਦੇ ਘਰੇ ਬਹਿ ਕੇ ਆਇਆ, ਆਪਦੇ ਆਲੀ ਦੇ, ਆਪਦੇ ਯਾਰ ਦੇ ਨਾਲ। ਤਾਂ ਐਂ ਜੱਫੀ ਪਾ ਕੇ ਬੈਠਾ ਉਹ, ਸਾਰੀ ਲੀਡਰਸ਼ਿਪ ਉਹਦੇ ਗਲਾਂ 'ਚ ਹਾਰ ਪਾਈ ਜਾਂਦੀ ਹੈ।
ਆ ਕੇਂਦਰੀਵਾਲ ਦੋ ਹਫ਼ਤਿਆਂ 'ਚ ਨਸ਼ਾ ਬੰਦ ਕਰ ਦਾਂਗੇ। ਆਹ ਭਗਵੰਤ ਮਾਨ ਕਹਿੰਦਾ ਸੀ ਅਸੀਂ ਪੰਦਰਾਂ ਅਗਸਤ ਤੱਕ ਨਸ਼ਾ ਬੰਦ ਕਰ ਦਾਂਗੇ, ਤੇ ਅੱਜ ਤੱਕ ਨਸ਼ਾ ਬੰਦ ਕਿਉਂ ਨਹੀਂ ਹੋਇਆ? ਹਾਲਾਂਕਿ ਉਲਟ ਹੋਣ ਲੱਗ ਗਿਆ। ਜਿਹੜੇ ਨਸ਼ਾ ਰੋਕਦੇ ਆ ਲੋਕ, ਜਿਹੜਾ ਵੀ ਬੰਦਾ ਨਸ਼ੇ ਦੇ ਖਿਲਾਫ ਉੱਠਦਾ ਉਹਦੇ ਘਰਾਂ ਨੂੰ ਪੈ ਜਾਂਦੇ ਆ, ਤੇ ਐਡੀ ਦਹਿਸ਼ਤ ਬਣਾਉਣਾ ਚਾਹੁੰਦੇ ਆ ਵੀ ਕੋਈ ਹੋਰ ਬੰਦਾ ਯਾਰ ਉੱਠ ਕੇ ਨਾ ਕਹਿ ਸਕੇ ਵੀ ਇੱਥੇ ਨਸ਼ਾ ਵਿਕਦਾ। ਝੁੱਟ ਨੂੰ ਵੀ ਮੈਂ ਕਿਹਾ ਮੈਂ ਯਾਰ ਚੁਰਾਸੀ ਵੇਲੇ ਇਹੋ ਜਿਹਾ ਕੁਝ ਹੋਇਆ ਹੋਊ, ਘਰ ਫੂਕ ਤੇ ਯਾਰ ਸਿਲੰਡਰ, ਇੱਕ ਤੁਸੀਂ ਦੇਖੋ ਸਿਲੰਡਰ ਉਹਨਾਂ ਨੇ ਬਾਹਰ ਕੱਢਤੇ ਵੀ ਬੰਬ ਧਮਾਕੇ ਨਾਲ ਵੜ ਜਾਣ, ਪੈਟਰੋਲ ਦੀਆਂ ਸ਼ੀਸ਼ੀਆਂ ਬੰਬ ਬਣਾ ਬਣਾ ਉਹਨਾਂ ਦੇ ਘਰਾਂ ਸਿੱਟੇ ਯਾਰ। ਇੱਕ ਘੰਟਾ ਲੱਗਿਆ ਹੋਊ ਉਹ ਘਰਾਂ ਦੀ ਸਾਨੂੰ ਦੇਖਣ ਦੇ, ਤੇ ਉਹ ਪਤੰਦਰ ਸਾਰੀ ਰਾਤ ਜੁਰਮ ਕੀਤਾ ਹੋਊ ਯਾਰ ਉਹ ਪਰਿਵਾਰਾਂ ਤੇ। ਤੇ ਉਹ ਸਾਰੀ ਰਾਤ 'ਚ ਸਾਡਾ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ ਸੀ, ਸਾਡਾ ਐਮਐਲਏ ਕਿੱਥੇ ਸੀ?
ਜਿਵੇਂ ਹੁਣ ਆਹ ਸਰਪੰਚ ਖੜਾ, ਜੇ ਇਹਨਾਂ ਸਰਪੰਚ ਕਾਹਤੋਂ ਨਹੀਂ ਬੋਲਿਆ? ਕਿਉਂਕਿ ਉਹਦੇ ਗਲ 'ਚ ਪਟਾ ਪਾਇਆ ਹੋਇਆ ਪੀਲੇ ਰੰਗ ਦਾ, ਕਿਸੇ ਦੇ ਲਾਲ, ਕਿਸੇ ਦੇ ਕਾਲੀਆਂ ਵਾਲਾ ਪਾਇਆ ਹੁੰਦਾ, ਇਹਦੇ ਪਟਾ ਪਾਇਆ ਗਲ 'ਚ, ਉਹ ਪਟੇ ਕਰਕੇ ਉਹ ਐਮਐਲਏ ਖਿੱਚ ਲੈਂਦਾ ਡੋਰ ਬਣਾ ਕੇ ਕੁੱਤੀ ਵਾਂਗੂ। ਹੁਣ ਜਿਹੜਾ ਸਾਡਾ ਸਰਪੰਚ ਆ ਇਹ ਇਹ ਆਜ਼ਾਦ ਆ, ਇਹ ਗੁਲਾਮ ਨਹੀਂ ਨਾ ਹੈਗਾ ਕਿਸੇ ਦਾ, ਕਿਸੇ ਦੀ ਪਾਰਟੀ ਨਾ, ਜੇ ਪਾਰਟੀ ਨੇ ਜਿਤਾਇਆ ਹੁੰਦਾ ਜੇ ਇੱਥੇ ਨਹੀਂ ਹੋਣਾ ਸੀ।
ਪਿੰਡ Daan Singh Wala ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਜੋ ਗੁੰਡਾਗਰਦੀ ਹੁੰਦੀ ਹੈ, ਅੱਠ ਗਰੀਬ ਪਰਿਵਾਰਾਂ ਦੇ ਅੱਠ ਘਰ ਜਿਹੜੇ ਆ ਉਹ ਫੂਕ ਦਿੱਤੇ ਜਾਂਦੇ ਆ। ਇਲਜ਼ਾਮ ਇਹ ਨੇ ਕਿ ਨਸ਼ਾ ਤਸਕਰੀ ਤੋਂ ਰੋਕਣ ਰੋਕਿਆ ਗਿਆ, ਉਸ ਤੋਂ ਬਾਅਦ ਨਸ਼ਾ ਤਸਕਰਾਂ ਦੇ ਵੱਲੋਂ ਸ਼ਰੇਆਮ ਗੁੰਡਾਗਰਦੀ ਕੀਤੀ ਗਈ। ਪਰਿਵਾਰ ਦੇ ਲੋਕਾਂ ਨੇ ਭੱਜ ਨੱਠ ਕੇ ਆਪਣੀਆਂ ਜਾਨਾਂ ਮੁਸ਼ਕਿਲ ਦੇ ਨਾਲ ਮੁਸ਼ਕਿਲ ਦੇ ਨਾਲ ਬਚਾਈਆਂ। ਬਣਦੀ ਕਾਰਵਾਈ ਨਹੀਂ ਕੀਤੀ ਜਾ ਰਹੀ। ਇਸ ਤੇ ਰੋਸ ਦੇ ਵਜੋਂ ਅੱਜ ਜਿਹੜਾ ਹੈਗਾ ਇਕੱਠ ਡੀਸੀ ਦਫ਼ਤਰ ਬਠਿੰਡਾ ਦੇ ਵਿੱਚ ਕੀਤਾ ਗਿਆ। ਇਸ ਇਕੱਠ ਦੇ ਵਿੱਚ ਪਰਵਿੰਦਰ ਝੋਟਾ ਪਹੁੰਚੇ ਨੇ, ਜਿਹੜੇ ਪਿਛਲੇ ਸਮੇਂ ਦੇ ਵਿੱਚ ਚਿੱਟੇ ਦੇ ਖਿਲਾਫ ਲੜਾਈ ਜਿਹੜੇ ਆ ਉਹ ਲੜਦੇ ਰਹੇ ਨੇ। ਝੋਟੇ, ਸਭ ਤੋਂ ਪਹਿਲਾਂ ਤਾਂ ਸਵਾਲ ਇਹੀ ਪੁੱਛਣਾ ਚਾਹਣਾ, ਜਿਵੇਂ ਮੈਂ ਕੱਲ ਵੀ ਗੱਲਬਾਤ ਜਾ ਕੇ ਪਿੰਡ ਵਾਸੀਆਂ ਦੇ ਨਾਲ ਕੀਤੀ ਆ, ਉਹਨਾਂ ਨੇ ਅਖੀਰ ਤੇ ਕੋਈ ਗੱਲ ਕਹਿਤੀ, ਕਹਿੰਦੇ ਸਾਨੂੰ ਇਸ ਚੀਜ਼ ਦਾ ਪਛਤਾਵਾ ਕਿ ਅਸੀਂ ਚਿੱਟੇ ਦੇ ਖਿਲਾਫ ਆਵਾਜ਼ ਉਠਾਈ।
ਹਾਂ, ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੱਸ ਸੋਡਾ ਵੀ ਤੁਸੀਂ ਇਹ ਆਵਾਜ਼ ਚੱਕਦੇ ਹੋ। ਸਭ ਤੋਂ ਪਹਿਲਾਂ ਮਨਿੰਦਰ ਜੋਤ ਨੇ ਆਵਾਜ਼ ਚੱਕੀ, ਉਹਨੂੰ ਸਲੂਟ ਆ ਭਾਈ। ਪੱਤਰਕਾਰੀ ਕਰੇ ਤਾਂ ਇਹ ਜੀ ਆਹ ਗਰੀਬਾਂ ਦੀ ਆਵਾਜ਼ ਚੱਕੀ, ਆਵਾਜ਼ ਬੁਲੰਦ ਹੋਈ, ਆਪਾਂ ਅਸੀਂ ਦੇਖ ਕੇ ਅਸੀਂ ਪਹੁੰਚ ਗਏ ਨਾ। ਤਾਂ ਉਹਨਾਂ ਦੀ ਜਦੋਂ ਵੀਡੀਓਆਂ ਦੇਖੀਆਂ, ਉਹ ਕਹਿੰਦੇ ਪਤਾ ਉਹ ਮਾਂ ਦਾ ਕਹਿ ਰਹੀ ਆ ਵੀ ਰਸਤਾ ਭਾਈ ਚਿੱਟੇ ਖਿਲਾਫ ਆਵਾਜ਼ ਚੱਕੀ, ਅਸੀਂ ਨਹੀਂ ਚੱਕਦੇ, ਸਾਨੂੰ ਬਖਸ਼ ਦਿਓ। ਜਦੋਂ ਉੱਥੇ ਜਾ ਕੇ ਦੇਖਦੇ ਆਂ ਘਰਾਂ ਦੇ ਹਾਲਾਤ, ਉੱਥੇ ਜਾ ਕੇ ਦੇਖ ਕੇ ਆਇਆ, ਬੁਰਾ ਹਾਲ ਆ ਯਾਰ। ਐਡਾ ਜ਼ੁਲਮ ਪੰਜਾਬ ਦੀ ਧਰਤੀ ਤੇ ਮੈਂ ਕਹਣਾ ਕਦੇ ਵੀ ਨਹੀਂ ਹੋਇਆ ਉਹ ਇਤਿਹਾਸ 'ਚ। ਮੁਗਲ ਫੌਜੀਆਂ ਨੇ ਵੀ ਨਹੀਂ ਹਜਾ ਕਰਿਆ ਹੋਣਾ, ਸੀ ਆਰ ਪੀ ਨੇ ਵੀ ਖੜਕੂਵਾਦ ਵੇਲੇ ਇਹੋ ਜਿਹਾ ਨਹੀਂ ਕਰਿਆ ਹੋਣਾ। ਗੱਲ ਕਰ ਜਿਹੜਾ ਹਾਲਾਤ ਉੱਥੇ ਹੋ ਗਿਆ ਯਾਰ, ਕਿੱਥੇ ਰਹੀ ਪੁਲਿਸ? ਸਾਰੀ ਰਾਤ ਇਹੋ ਜਿਹਾ ਕੁਛ ਹੋਇਆ, ਕਿੱਥੇ ਰਹੇ ਪਿੰਡ ਦੇ ਲੋਕ? ਕਿੱਥੇ ਰਿਹਾ ਪਿੰਡ ਦਾ ਪੀਸੀਆਰ? ਕਿੱਥੇ ਰਿਹਾ? ਇਹ ਕਹਿ ਦਿੰਦੇ ਆ ਪੰਜਾਬ ਪੁਲਿਸ ਤੁਹਾਡੇ ਦਰਬਾਰ, ਵੀ ਪੰਜਾਬ ਸਰਕਾਰ ਤੁਹਾਡੇ ਬਾਹਰ। ਕਿੱਥੇ ਹੋ ਗਿਆ? ਇਹਨਾਂ ਨੇ ਦੱਬਿਆ ਮੈਟਰ ਸਾਰਾ। ਕਿਉਂ ਦੱਬਿਆ? ਜਿਹੜਾ ਉਹ ਮੁੰਡਾ ਹੈਗਾ ਜਿਹਨੇ ਅੱਗ ਲਾਈ ਆ, ਉਹਦੀਆਂ ਐਮਐਲਏ ਨਾਲ ਫੋਟੋਆਂ ਨੇ, ਮੈਂ ਤੈਨੂੰ ਸਾਰਾ ਕੁਝ ਦੇ ਕੇ ਜਾਊਂਗਾ, ਨਾਲ ਜੱਫੀਆਂ ਪਾ ਕੇ ਫੋਟੋਆਂ ਨੇ ਸਰਪੰਚ ਨਾਲ, ਚਲੋ ਉਹਦੇ ਨਾਲ ਉਹਨਾਂ ਦਾ ਬੰਦਾ ਉਹ ਐਵੇਂ ਤਾਂ ਇਹੋ ਜਿਹਾ ਕੁਛ ਕਰ ਨਹੀਂ ਸਕਦਾ ਬੰਦਾ। ਉਹ ਕਈ ਲੜਾਈ ਚਿੱਟੇ ਦੀ ਆ ਗੱਲ ਕਰ, ਕਈ ਲੋਕ ਕਹਿ ਰਹੇ ਨੇ ਲੜਾਈ ਨਿੱਜੀ ਦੀ ਹੈ। ਯਾਰ ਨਿੱਜੀ ਦੀ ਵੀ ਹੋਵੇ, ਚਾਹੇ ਕਿੱਡਾ ਵੀ ਜ਼ੁਲਮ ਕਰਿਆ ਹੋਵੇ, ਚਾਹੇ ਚਾਰ ਕਤਲ ਵੀ ਕਰੇ ਹੋਣ, ਬਾਹਰ ਗੋਲੀ ਮਾਰ ਦੋ ਫਿਰ। ਨਾਲੇ ਇੱਕ ਅੱਠ ਘਰਾਂ ਨਾਲ ਵੈਰ ਯਾਰ। ਪੰਜ ਦਿਨਾਂ ਦੀ ਇਹ ਗੱਲਬਾਤ ਹੋ ਰਹੀ ਸੀ, ਦਸੰਬਰ 'ਚ ਕਿਹਾ ਸੀ ਵੀ ਨਸ਼ਾ ਨਾ ਵੇਚ, ਸੁੱਗਵਾਟ ਹੋ ਰਹੀ ਸੀ ਰੋਜ਼ ਦੀ, ਨਾ ਤਾਂ ਪੁਲਿਸ ਨੇ ਕੋਈ ਐਕਸ਼ਨ ਲੈਤਾ ਇਹਨਾਂ ਦਿਨਾਂ 'ਚ। ਪਿੰਡ ਦੇ ਮੋਹਤਬਰ ਜੇ ਚਾਹੁੰਦੇ ਲੜਾਈ ਨੂੰ ਨਿਬੇੜ ਸਕਦੇ ਸੀ, ਪਰ ਨਹੀਂ ਨਿਬੇੜੀ, ਜਾਣ ਬੁੱਝ ਕੇ ਕਰਾਈ ਗਈ ਆ। ਉੱਪਰੋਂ ਛੱਤਾਂ ਤੋਂ ਚੜ੍ਹ ਕੇ ਥੱਲੇ ਛੱਤਾਂ ਭੰਨ ਰੱਖੀਆਂ ਨੇ, ਜਿਹੜੇ ਮੋਹਰੇ ਭਾਂਡੇ, ਮਸ਼ੀਨਾਂ, ਕੋਈ ਚੀਜ਼ ਨਹੀਂ ਛੱਡੀ ਯਾਰ ਗਰੀਬਾਂ ਦੀ। ਕੀ ਯਾਰ ਰੋਣ ਆਉਂਦਾ ਉੱਥੇ ਜਾ ਕੇ ਦੇਖ ਕੇ, ਆਪਦੇ ਆਪ ਨੂੰ ਬੰਦਾ ਸਮਝਦਾ ਸ਼ਰਮ ਆਉਂਦੀ ਆ ਵੀ ਆਪਾਂ ਆਹ ਧਰਤੀ ਤੇ ਬੋਝ ਤੁਰੇ ਫਿਰਦੇ ਆ ਯਾਰ, ਕੁਛ ਨਹੀਂ ਕਰ ਸਕਦੇ ਛੇਕਣ ਨੂੰ ਗਰੀਬਾਂ। ਬੋਲ ਤਾਂ ਲੋ, ਬਾਹਲੇ ਕਹਿੰਦੇ ਕੋਈ ਹੋਰ ਗੱਲ ਆ, ਕੋਈ ਵੀ ਗੱਲ ਹੋਵੇ ਯਾਰ, ਜ਼ੁਲਮ ਤਾਂ ਜ਼ੁਲਮ ਹੈ। ਅੱਗੇ ਪੁਲਿਸ ਵਾਲੇ ਐਂ ਕਹਿੰਦੇ ਨੇ ਵੀ ਇਹਦਾ ਨਹੀਂ, ਉਹ ਯਾਰ ਇਹਨਾਂ ਦਾ ਕੰਮ ਹੁੰਦਾ ਤਾਂ ਕੱਲ ਨੂੰ ਮੈਨੂੰ ਮਰਵਾ ਕੇ ਕਹਿ ਦੇਣਗੇ ਜੀ ਦੁਸ਼ਮਣੀ ਸੀ ਕਿਸੇ ਨਾਲ ਜਾਂ ਇਹ ਗਲਤ ਸੀਗਾ। ਫੇਰ ਹੁਣ ਗੱਲ ਆਏ ਆ ਵੀ ਇਹਨਾਂ ਪਰਿਵਾਰਾਂ ਦੀ ਇੱਕ ਮਾਇਕ ਮਦਦ ਹੋਵੇ ਭਾਈ। ਮਾਇਕ ਮਦਦ ਕਿਵੇਂ? ਸਿੱਧੀ ਡਾਇਰੈਕਟ, ਆਏ ਨਹੀਂ ਵੀ ਵਿੱਚ ਵਿਚੋਲਾ ਜਿਵੇਂ ਮੈਂ ਆ ਮੇਰੇ ਥਰੂ। ਹੁਣ ਮੈਂ ਤੁਹਾਨੂੰ ਦੱਸਦਾ, ਆਪਣੀ ਤਾਂ ਮਾਇਕ ਮਦਦ ਕੱਲ ਆ ਗਈ। ਇੱਕ ਮੇਰੇ ਨਾਲ ਸਰਪੰਚਾਂ ਨੇ ਰੜ ਤੋਂ, ਉਹਨਾਂ ਨੇ ਪਿੰਡ ਵਿਆਹ ਕਰਨੇ ਸੀ, ਉਹ ਇਹਨਾਂ ਨੂੰ ਅੱਠ ਪੇਟੀਆਂ ਤੇ ਬਾਕੀ ਹੋਰ ਸਮਾਨ ਬੈੱਡ ਗੱਪੇ ਨੇ ਦਿੱਤੇ ਗਏ, ਉਹ ਦੇਊਗਾ। ਇੱਕ ਸਾਡੀ ਮਾਨਸਾ ਤੋਂ ਟੀਮ ਹੈ ਜਿਹੜੀ ਆਪਣੀ, ਜਾਂ ਐਨੇ ਦੀ ਟੀਮ ਹੈ, ਜਾਂ ਕਾਲਾ ਗਾਗੋ ਵਾਲਾ ਠੇਕੇਦਾਰ ਆ, ਉਹ ਅੱਜ ਜਹਾਜ਼ ਚੜਿਆ, ਉਹ ਉਰੇ ਆਉਣਾ ਹੈਗਾ। ਉਹ ਉਹਨਾਂ ਦੇ ਪਿੰਡ ਜਾ ਕੇ ਆਪਦੇ ਹੱਥੋਂ ਇੱਕ ਪਰਿਵਾਰ ਨੂੰ ਜਿੰਨਾ ਵੀ ਦੇਸ਼ ਕਾ ਤੀਹ ਹਜ਼ਾਰ ਚਾਲੀ ਹਜ਼ਾਰ ਉਹ ਦੇਊਗਾ ਸਾਰੇ ਪਰਿਵਾਰਾਂ ਨੂੰ। ਹੋਰ ਵੀ ਦਾਨੀ ਸੱਜਣ ਜੋ ਵੀ ਬਾਹਰ ਅੰਦਰ ਤੋਂ ਸਿੱਧਾ ਇਹਨਾਂ ਨਾਲ ਸੰਪਰਕ ਕਰੋ ਬਾਈ। ਕਿੱਡੇ ਸਮਾਜ ਸੇਵੀ ਨੇ ਪੰਜਾਬ 'ਚ, ਆਪਾਂ ਤਾਂ ਸਮਾਜ ਸੇਵੀ ਹੈ ਨਹੀਂ ਉਹ ਯਾਰ, ਇਹਨਾਂ ਨਾਲ ਸਿੱਧਾ ਰਾਬਤਾ ਕਰਨ ਵਿਚਾਰਿਆਂ ਨਾਲ ਯਾਰ।
ਸਰਕਾਰ ਦੇ ਕਿਸੇ ਨੁਮਾਇੰਦੇ ਦਾ, ਹਾਲਾਂਕਿ ਐਮਐਲਏ ਸਾਹਿਬ ਇੱਕ ਵਾਰੀ ਆ ਕੇ ਜ਼ਰੂਰ ਦੇਖ ਕੇ ਨੇ, ਪਰ ਐਸ ਐਡੀ ਵੱਡੀ ਵਾਰਦਾਤ ਪੰਜਾਬ ਦੇ ਵਿੱਚ ਹੋ ਜਾਣੀ ਤੇ ਸਰਕਾਰ ਦੇ ਕਿਸੇ ਨੁਮਾਇੰਦੇ ਦੇ ਉਸ ਉਸ ਤਰ੍ਹਾਂ ਦੀ ਤਲਖੀ ਨਾ ਦਿਖਾਈ ਜਾਣੀ ਜਾਂ ਉਸ ਤਰ੍ਹਾਂ ਦੇ ਨਾਲ ਨਾ ਕਿਹਾ ਜਾਣਾ ਕਿ ਭਾਈ ਜਲਦੀ ਤੋਂ ਜਲਦੀ ਕਾਰਵਾਈ ਬਣਦੀ ਹੋਵੇ, ਕਿਉਂਕਿ ਹਾਲੇ ਤੱਕ ਸਿਰਫ ਗ੍ਰਿਫਤਾਰੀਆਂ ਤਿੰਨ ਹੋਈਆਂ ਨੇ।
ਬਾਈ ਜਿਹੜਾ ਮੇਨ ਬੰਦਾ ਉਹ ਤਾਂ ਗ੍ਰਿਫਤਾਰ ਨਹੀਂ ਹੋਈ। ਡੇਢ ਸੌ ਬੰਦਾ ਸੀ ਤਾਂ ਪੰਦਰਾਂ ਬੰਦੇ ਕਹਿ ਰਹੇ ਨੇ, ਘੱਟੋ ਘੱਟ ਡੇਢ ਸੌ ਬੰਦਾ, ਅੱਠ ਘਰ, ਉਹ ਦੇਖਣ ਦੇਖਣ 'ਚ ਦੋ ਘੰਟੇ ਲੱਗਦੇ ਨੇ ਤੇ ਭੰਨਣ ਤੇ ਕਿੰਨਾ ਟਾਈਮ ਲੱਗਿਆ ਹੋਊ? ਸਾਰੀ ਰਾਤ ਭੰਨੀ ਗਏ ਅੱਠ ਘਰ। ਹੁਣ ਤੂੰ ਸੁਣ ਲੈ ਗੱਲ, ਐਮਐਲਏ ਕਿਹਨਾਂ ਦੇ ਘਰਾਂ 'ਚ ਗਿਆ? ਇਹਨਾਂ ਦੇ ਘਰਾਂ 'ਚ ਨਹੀਂ ਗਿਆ, ਉਸੇ ਬੰਦੇ ਦੇ ਘਰੇ ਬਹਿ ਕੇ ਆਇਆ, ਆਪਦੇ ਆਲੀ ਦੇ, ਆਪਦੇ ਯਾਰ ਦੇ। ਐਮਐਲਏ ਦੇ ਮੈਂ ਫੋਟੋ ਦਿਖਾਉਣਾ, ਖੜ ਜਾ, ਕਿ ਊਂ ਲਾ ਦੇਗਾ ਬਾਅਦ ਚ ਭੇਜਦਾ। ਹਾਂ, ਉਹਦੇ ਨਾਲ ਤਾਂ ਐਂ ਜੱਫੀ ਪਾ ਕੇ ਬੈਠਾ ਉਹ, ਸਾਰੀ ਲੀਡਰਸ਼ਿਪ ਤਾਂ ਉਹਦੇ ਗਲਾਂ 'ਚ ਹਾਰ ਪਾਈ ਜਾਂਦੀ ਹੈ।
ਉਹ ਉਹਦੇ ਉਹਦੇ ਘਰੇ ਉਹਦੇ ਘਰੇ ਗਿਆ, ਇਹਨਾਂ ਕਿਸੇ ਗਰੀਬਾਂ ਦੇ ਘਰੇ ਨਹੀਂ ਗਿਆ ਹੈਗਾ
ਇਹਦੇ
ਐਮਐਲਏ। ਉਹ ਹੋਈ ਤਾਂ ਗੱਲ ਦੱਬ ਰਿਹਾ, ਪੁਲਿਸ ਉਹਦੀ, ਐਸਐਸਪੀ ਉਹਦੇ ਨੇ, ਡੀਐਸਪੀ ਉਹਦੇ ਨੇ। ਅਸਲ 'ਚ ਯਾਰ ਆਪਣੇ ਰੱਖੇ ਕਿੱਦਾਂ ਪੁਲਿਸ ਵਾਲੇ ਆ ਨਾ, ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਇਹ ਪਹੁੰਚ ਨਹੀਂ ਸਕਦੇ, ਘੰਟੇ ਬਾਅਦ ਪਹੁੰਚ ਜਾਂਦੇ, ਕੁਛ ਤਾਂ ਬਚਾਅ ਹੁੰਦਾ, ਨਹੀਂ ਪਹੁੰਚੇ। ਹਜੇ ਗੱਲਾਂ ਨੂੰ ਕਹਿ ਰਹੇ ਨਿੱਜੀ, ਉਹ ਮੰਨ ਲਓ ਨਿੱਜੀ ਦੀ ਲੜਾਈ ਯਾਰ, ਨਿੱਜੀ ਲੜਾਈ ਐ ਹੁੰਦੀ ਹੁੰਦੀ ਹੈ, ਬਾਹਰੋਂ ਬਾਹਰ ਲੜ ਪੈਂਦਾ, ਮਰਦ ਹੁੰਦਾ, ਸੂਰਮਾ ਹੁੰਦਾ, ਬੈਲੀ ਹੁੰਦਾ, ਗੈਂਗਸਟਰ ਵੀ ਨੇ। ਮੈਂ ਤਾਂ ਯਾਰ ਕਿਸੇ ਕੋਈ ਨਸ਼ਾ ਵੇਚਣ ਵਾਲਾ ਜਿਹੜਾ ਹੁੰਦਾ ਉਹ ਵੀ ਨਹੀਂ ਕਰਦਾ ਏ, ਜਿਹੜਾ ਅਸਲੀ ਹੁੰਦਾ ਤਾਂ ਪਤਾ ਨਹੀਂ ਕਿੱਥੋਂ ਦਾ ਕੀ ਗੱਲਬਾਤ ਹੋਣੀ। ਪੂਰੀ ਸਹਿ ਤੇ ਸਰਕਾਰੀ ਸਹਿ ਤੇ ਕੰਮ ਕਰਵਾਇਆ ਗਿਆ। ਇਹ ਪੁਲਿਸ ਪ੍ਰਸ਼ਾਸਨ ਬਰੋਬਰੀ ਦਾ ਭਾਗੀਦਾਰ ਹੈ, ਆਪਾਂ ਨੂੰ ਇਹ ਕੀ ਇਨਸਾਫ ਦੇਊਗਾ?
ਪਰ ਇੱਕ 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 ਗੱਲ ਹੋਰ ਵੀ ਹੈ, ਜੇ ਨਿੱਜ ਦੀ ਲੜਾਈ ਆ ਤਾਂ ਘਰ ਫੂਕਣੇ ਕਿੰਨੇ ਕੁ ਜਾਇਜ਼ ਆ?
ਉਹੀ ਤਾਂ ਮੈਂ ਗੱਲ ਕਹਿ ਰਿਹਾ ਵੀ ਘਰ ਤਾਂ ਫੂਕਣੇ ਨਹੀਂ ਚਾਹੀਦੇ, ਜ਼ੁਲਮ। ਉਹ ਬੱਚੇ ਕਹਿੰਦੇ ਨਾ ਲਮਕਾ ਲਮਕਾ ਕੇ ਸਿੱਟੇ ਨੇ ਬਾਹਰ, ਉਹਨਾਂ ਨੇ ਆਪਦੇ ਬੱਚੇ ਬਚਾਏ ਨੇ। ਬਾਈ ਹੁਣ ਮੈਂ ਵੀ ਨਸ਼ੇ ਵਿਰੁੱਧ ਹੀ ਲੜਦਾ ਦਿਨ ਰਾਤ ਯਾਰ, ਜੇ ਮੇਰੇ ਘਰੇ ਰਾਤ ਹੀ ਅੱਗ ਕੱਲ ਨੂੰ ਤੇ ਪੁਲਿਸ ਵਾਲਾ ਤਾਂ ਕਹਿ ਦੇਣਗੇ ਝੋਟੇ ਦੀ ਦੁਸ਼ਮਣੀ ਆ ਸੀ, ਫੇਰ ਕੋਈ ਮੇਰੇ ਗੋਲੀ ਮਾਰ ਗਿਆ, ਬਾਹਰ ਮਾਰ ਗਿਆ, ਚਲੋ ਕੋਈ ਗੱਲ ਨਹੀਂ, ਮੇਰਾ ਕੰਮ ਨਿਬੜਿਆ। ਹੁਣ ਮੈਨੂੰ ਤਾਂ ਆਪਦਾ ਕਿ ਉਹ ਨਸ਼ੇ ਵਿਰੁੱਧ ਇਹ ਬੋਲੇ, ਨਸ਼ੇ ਵਿਰੁੱਧ ਮੈਂ ਤਾਂ ਲੜਦਾ ਹੀ ਆ। ਹੁਣ ਅੱਜ ਸਵੇਰੇ ਸਾਰਾ ਦਿਨ ਧਮਕੀਆਂ ਦਿੱਤੀਆਂ ਨੇ, ਆਹ ਸਰਪੰਚ ਆਪਣਾ ਉਹ ਹਨਾ ਜਿਹਨੇ ਐਲਾਨ ਕਰਿਆ ਤੇਰੇ ਟੀਵੀ, ਇਹ ਇਹ ਸਾਰਾ ਕੁਝ ਹੋਇਆ ਤੁਹਾਡੇ ਕਰਕੇ ਹੀ ਹੈ। ਹੋਰ ਵੀ ਲੋਕਾਂ ਨੂੰ ਅਪੀਲ ਕਰਦੇ ਆ, ਨਲਾਇਕੀ ਹੈ ਸਰਕਾਰ ਦੀ, ਭਗਵੰਤ ਮਾਨ ਸਰਕਾਰ ਇਹ ਆਪਦੀ ਨਾਕਾਮੀ ਛਪਾਉਂਦੇ ਨੇ। ਇਹ ਪੂਰੇ ਗੋਦੀ ਮੀਡੀਆ ਕੀ ਦਿਖਾ ਰਿਹਾ, ਕੇਜੀ ਮੀਡੀਆ ਤੇ ਗੋਦੀ ਮੀਡੀਆ, ਅਮਰੀਕਾ 'ਚ ਲੱਗੀ ਅੱਗ ਸਾਰਾ ਦਿਨ, ਤੇ ਆਹ ਪਿੰਡ 'ਚ ਲੱਗੀ ਅੱਗ, ਲੋਹੜੀ ਲੋਹੜੀ ਮਨਾਈ ਆ ਇਹ ਗੁੰਡਿਆਂ ਨੇ, ਇਹ ਲੋਹੜੀ ਮਨਾਈ ਅੱਠ ਘਰ ਮਚਾ ਕੇ, ਕਾਲੀ ਲੋਹੜੀ ਆ ਇਹ, ਇਤਿਹਾਸ 'ਚ ਪਹਿਲੀ ਵਾਰ ਹੋਇਆ ਪੰਜਾਬ ਦੇ ਇੰਨਾ ਜ਼ੁਲਮ ਹੋਣਾ। ਤੇ ਆਪਾਂ ਇਹਨਾਂ ਦੇ ਕੀ ਹਾਲੇ ਕੱਢਣੇ ਆ ਯਾਰ? ਇਹਨਾਂ ਨੂੰ ਮੰਗ ਪੱਤਰ ਦੇਵਾਂ, ਦੇ ਵੀ ਦਿੱਤਾ, ਕੀ ਕਰ ਲੈਣਗੇ ਮੰਗ ਪੱਤਰ ਦਾ ਆਪਣੇ ਦਾ? ਤੂੰ ਸੋਚ ਪੁੱਛਣ ਵਾਲੀ ਗੱਲ ਹੈ। ਆਪਾਂ ਸੰਘਰਸ਼ ਲੜਨਾ ਪੈਣਾ ਲੰਬਾ ਹੈ ਗਰੀਬ ਲੋਕਾਂ ਲਈ।
ਤੇ ਜਿਵੇਂ ਹੁਣ ਇਹ ਪਰਿਵਾਰ ਕਹਿੰਦੇ ਨੇ ਕਿ ਜਿਵੇਂ ਉਹ ਕਹਿੰਦੇ ਕਿ ਸਾਨੂੰ ਵੀ ਪਛਤਾਵਾ ਸੀ, ਨਸ਼ੇ ਦੇ ਖਿਲਾਫ ਆਵਾਜ਼ ਚੁੱਕੀ, ਲੱਗਦਾ ਕਿ ਕਿਉਂਕਿ ਇਹ ਖਬਰ ਦੇਸ਼ ਭਰ ਦੇ ਵਿੱਚ ਫੈਲ ਗਈ, ਲੱਗਦਾ ਹੋਰ ਕਿਤੇ ਪਿੰਡ ਦੇ ਵਿੱਚ ਕੋਈ ਨਸ਼ੇ ਖਿਲਾਫ ਆਵਾਜ਼ ਚੁੱਕੂ ਵੀ ਯਾਰ ਕਿਤੇ ਸਾਡਾ ਨਾ ਕਿਤੇ ਐਸਾ ਕੁਝ ਕਰਦੇ?
ਦਹਿਸ਼ਤ ਦਹਿਸ਼ਤ ਪਤੀ ਦਹਿਸ਼ਤ ਲੋਕਾਂ 'ਚ, ਬੋਲਣ ਵਾਲਿਆਂ ਦੇ ਲੋਕਾਂ 'ਚ। ਮੈਨੂੰ ਲੋਕ ਫੋਨ ਕਰ ਰਹੇ ਨੇ, ਕਈ ਮੇਰੇ ਹਮਦਰਦ ਫੋਨ ਕਰ ਰਹੇ ਨੇ ਮੈਨੂੰ ਵੀ ਝੋਟੇ ਯਾਰ ਤੇ ਤੂੰ ਤਾਂ ਦੁਨੀਆ ਤਾਂ ਮਾੜੀ ਜੀ ਗੱਲ ਸੀਗੀ ਵੀ ਤੇਰੇ ਨਾਲ ਕੀ ਹੋਊਗਾ, ਜਾਂ ਹੋਰ ਬੰਦੇ ਰਿਸ਼ਤੇਦਾਰ ਜਾਂ ਬਾਹਰ ਕੰਮ ਕਰਦੇ ਉਹਨਾਂ ਨੂੰ ਮਾਮਾ ਮਾਂ ਵੀ ਭਾਈ ਆਪਣੇ ਕਿਉਂ ਇੱਕ ਭਾਈ ਐਂ ਵੀ ਹੈ, ਚਲੋ ਆਪਾਂ ਇਹ interview 'ਚ ਨਹੀਂ ਕਹਿੰਦੇ, ਫੇਰ ਦੱਸਾਂਗੇ। ਇਹ ਤਾਂ ਲੜਾਈ ਹੈਗੀ ਨਸ਼ੇ ਦੀ ਹੈ, ਕਈ ਥਾਂ ਉਹ ਵੀ ਬਣਾ ਦਿੱਤੀ ਜਾਂਦੀ ਹੈ ਲੜਾਈ ਬਿਨਾਂ ਗੱਲ ਤੋਂ ਮਾੜੀ ਮੋਟੀ। ਇਹ ਤਾਂ ਯਾਰ ਜ਼ੁਲਮ ਹੋਇਆ, ਕਹਿਰ ਹੋਇਆ। ਹੇ ਪੰਜਾਬ ਦੇ ਲੋਕੋ ਆ ਕੇ ਉਰੇ ਤੁਹਾਨੂੰ ਮੈਂ ਕਹਿਣਾ ਕੋਈ ਧਾਮ ਬਣਾਉਣ ਨਾਲੋਂ, ਕੋਈ ਤੀਰਥ ਇਸ਼ਨਾਨ ਬਣਾਉਣ ਨਾਲੋਂ, ਕਿਸੇ ਸਮਾਜ ਸੇਵੀ ਨੂੰ ਮਾਇਆ ਪਾ ਕੇ ਉਹਦਾ ਤੀਰਥ ਬਣਾਉਣ ਨਾਲੋਂ ਆਹ ਗਰੀਬ ਲੋਕਾਂ ਦੇ ਘਰ ਪਵਾ ਦਿਓ। ਤੁਹਾਨੂੰ ਸਲੂਟ ਹੈ, ਸਜਦਾ ਹੈ। ਕਿੰਨੇ ਸਮਾਜ ਸੇਵੀ ਨੇ ਯਾਰ ਅੱਗਰੀ ਦੀਆਂ ਕਰੋੜਾਂ ਕਰੋੜਾਂ ਦੀਆਂ ਪ੍ਰਾਪਰਟੀਆਂ ਬਣਾ ਗਏ, ਸੜੇ ਵੈਸਪਿਆਂ ਤੋਂ ਐਡੀਆਂ ਐਡੀਆਂ ਗੱਡੀਆਂ ਤੇ ਚੜ੍ਹ ਗਏ। ਕੋਈ ਇੱਕ ਸਮਾਜ ਸੇਵੀ ਦੱਸ ਪੰਜਾਬ ਦਾ ਜਿਹਦਾ ਸਟੈਂਡਰਡ ਡਾਊਨ ਹੋਇਆ ਹੋਵੇ।
ਹੁਣ ਮੇਰੀ ਗੱਲ ਸੁਣ ਲੈ, ਮੈਂ ਤਾਂ ਗਰੀਬਾਂ ਖਾਤਰ ਲੜਦਾ, ਲੜਦਾ ਨਾ ਇਹਨਾਂ ਖਾਤਰ ਲਾਲਾ ਜਵਾਰ ਕੇ ਗਰੀਬਾਂ ਖਾਤਰ ਲੜਿਆ, ਜਾਂ ਉੱਥੇ ਤੂੰ ਅਕਲੀ ਐ ਸੀ ਗਰੀਬ, ਕਿਉਂ ਗਰੀਬ ਬੰਦਾ ਹੀ ਲੜਾਈ ਦਾ ਸਾਥ ਦਿੰਦਾ, ਧਨਾੜ ਬੰਦਾ ਲੜਾਈ ਸਾਥ ਨਹੀਂ ਦਿੰਦਾ। ਇਹ ਗੱਲ ਜਾਣਨ ਵਾਲਾ ਵੀ ਮੈਨੂੰ ਪਤਾ ਕੀ ਕਹਿ ਰਹੇ ਨੇ ਜ਼ਿਆਦਾਤਰ ਲੋਕ ਕਮੈਂਟਾਂ 'ਚ ਵੀ ਝੋਟੇ ਦੀ ਯਾਦ ਕੀ ਹੈ। ਉਹ ਮੈਂ ਤਾਂ ਗੁਰੂ ਦਾ ਸਿੱਖ ਹਾਂ, ਗੁਰੂ ਗੋਬਿੰਦ ਸਿੰਘ ਦਾ ਸਿੱਖ ਹਾਂ, ਗੁਰੂ ਗੋਬਿੰਦ ਸਿੰਘ ਦਾ ਪੁੱਤਰ ਹਾਂ, ਮੇਰੀ ਜਾਤ ਤੋਂ ਕੀ ਲੈਣਾ? ਇਹ ਜੇ ਤਾਂ ਲੋਕਾਂ ਦੀ ਮਾਨਸਿਕਤਾ ਯਾਰ।
ਤੁਹਾਡੇ ਵੱਲੋਂ ਬਾਈ ਜੀ, ਜੀ ਤੁਹਾਡੇ ਵੱਲੋਂ ਸਮਰਥਨ ਦਿੱਤਾ ਗਿਆ ਇੱਥੇ?
ਅੱਛਾ, ਇਹ ਸਰਪੰਚ ਸਾਹਿਬ ਨੇ,
ਹਾਂ, ਸਾਡੀ ਸਾਰੀ ਟੀਮ ਵੱਲੋਂ ਵੀਰੇ, ਸਾਡੀ ਸਾਰੀ ਟੀਮ ਵੱਲੋਂ ਸਮਰਥਨ ਦਿੱਤਾ ਗਿਆ। ਮੰਨ ਲਓ ਜਿਵੇਂ ਸਰਪੰਚ ਆ, ਕੋਈ ਨਹੀਂ ਉੱਠ ਗਿਆ ਇਹਨਾਂ ਦਾ ਸਰਪੰਚ, ਜਿਹੜਾ ਇਹਨਾਂ ਦੇ ਪਿੰਡ ਦਾ ਸਰਪੰਚ ਆ ਖੁਦ, ਉਹ ਇਹਨਾਂ ਦਾ ਵਿਰੋਧ ਕਰੀ ਜਾਂਦਾ। ਮੈਂ ਇਹਨਾਂ ਦੇ ਹੱਕ ਦੇ ਵਿੱਚ ਆਂਗਾ। ਸਾਰੇ ਸਰਪੰਚਾਂ ਨੂੰ ਵੀ, ਸਰਪੰਚ ਮੇਨ ਮੁਖੀ ਹੁੰਦਾ ਪਿੰਡ ਦਾ, ਮੁਖੀ ਹੁੰਦਾ ਨਾ, ਜਦੋਂ ਮੁਖੀ ਇਹਨਾਂ ਦੇ ਗਰੀਬਾਂ ਦਾ ਜ਼ੁਲਮ ਕਰੂਗਾ ਫਿਰ ਸੁਧਾਰ ਕਿੱਥੋਂ ਹੋਊਗਾ? ਫਿਰ ਸੁਧਾਰ ਕਿੱਥੋਂ ਹੋਊਗਾ ਜਦੋਂ ਗਰੀਬ ਗਰੀਬਾਂ ਦਾ ਜ਼ੁਲਮ ਕਰੀ ਜਾਂਦਾ ਉਹ? ਮੈਂ ਸਾਰੇ ਸਰਪੰਚਾਂ ਨੂੰ ਅਪੀਲ ਕਰਦਾ।
ਇਹ ਸਰਪੰਚ ਸਾਹਿਬ ਖੁਦ ਨਸ਼ਾ ਫੜਦੇ ਨੇ ਆਪਦੇ ਪਿੰਡ ਚੋਂ।
ਕਿਹੜਾ ਪਿੰਡ ਤੁਹਾਡਾ ਬਾਈ?
ਮੇਰਾ ਪਿੰਡ ਰੂੜੇ ਕਲਾਂ, ਜ਼ਿਲ੍ਹਾ ਬਰਨਾਲੇ ਦਾ ਪਿੰਡ ਹੈਗਾ, ਬਹੁਤ ਵੱਡਾ ਪਿੰਡ ਆ, ਜਿਹਦੇ ਪਿੰਡ ਦੇ ਵਿੱਚ ਮੈਂ ਸਰਪੰਚ ਬਣਿਆਗਾ। ਮੈਂ ਆਜ਼ਾਦ ਚੋਣ ਲੜ ਲੜ ਕੇ ਸਰਪੰਚ ਬਣਿਆਗਾ। ਬਣਿਆ ਕਿਵੇਂ? ਮੈਨੂੰ ਗਰੀਬਾਂ ਦੀਆਂ ਤੇ ਬੁੜੀਆਂ ਦੀਆਂ ਵੋਟਾਂ ਜ਼ਿਆਦਾਤਰ ਪਈਆਂ। ਉਹ ਕਿਵੇਂ ਪਈਆਂ ਨੇਗੀਆਂ? ਮੈਂ ਨਸ਼ਿਆਂ ਦੇ ਵਿਰੁੱਧ ਲੜਦਾ ਸੀਗਾ। ਅਸੀਂ ਸਾਡੀ ਸਾਡੀ ਸਾਰੀ ਟੀਮ, ਅਸੀਂ ਨਸ਼ਿਆਂ ਦੇ ਵਿਰੁੱਧ ਲੜ ਕੇ ਮੈਨੂੰ ਤਾਂ ਪਿੰਡ ਨੇ ਫਤਵਾ ਦਿੱਤਾ ਸੀਗਾ ਸਰਪੰਚੀ ਦਾ ਖੁਦ।
ਤੁਸੀਂ ਹੁਣ ਕੀ ਕਹੇ ਕੈਸਾ ਸਹਿਯੋਗ ਇਹਨਾਂ ਨੂੰ ਦਿੱਤਾ ਹੈ, ਕੀ ਕੋਈ ਲੈ ਕੇ
ਅਸੀਂ ਵੀਰੇ ਪਿੰਡ ਦੇ ਵਿੱਚ ਗਿਆਰਾਂ ਕੁੜੀਆਂ ਦੇ ਵਿਆਹ ਦਾ ਐਲਾਨ ਕੀਤਾ ਸੀ, ਸੀਰਾ ਹੋ ਗਿਆ ਸਾਰੇ ਬਾਈਆਂ ਨੇ, ਅਸੀਂ ਸਾਰਿਆਂ ਨੇ ਗਿਆਰਾਂ ਕੁੜੀਆਂ ਦਾ ਐਲਾਨ ਕੀਤਾ ਸੀ। ਚਾਹੇ ਵਿਆਹ ਅਸੀਂ ਹੁਣ ਤਿੰਨ ਕਰ ਦਈਏ ਪਿੰਡ ਦੇ ਵਿੱਚ, ਚਾਰ ਕਰ ਦਈਏ, ਪਰ ਇਹਨਾਂ ਨੂੰ ਤਾਂ ਅਸੀਂ ਦੇ ਕੇ ਜਾਵਾਂਗੇ ਨਾ, ਰਾਸ਼ਨ ਵੀ ਦੇ ਕੇ ਜਾਵਾਂਗੇ, ਵੱਧ ਤੋਂ ਵੱਧ ਸਮਾਨ, ਪੇਟੀਆਂ, ਅਲਮਾਰੀਆਂ ਅਸੀਂ ਦੇ ਕੇ ਜਾਵਾਂਗੇ। ਜਿਹੜਾ ਫੂਕਿਆ ਚਿੱਟੇ ਵਾਲਿਆਂ ਨੇ, ਅਸੀਂ ਚਿੱਟੇ ਵਾਲਿਆਂ ਦੇ ਪਹਿਲਾਂ ਵੀ ਵਿਰੁੱਧ ਲੜਦੇ ਸੀ, ਹੁਣ ਵੀ ਲੜਦੇ ਹੈਗੇ।
ਸੀਰੇ, ਇਹ ਗੱਲ ਜਦੋਂ ਸੁਣੀ ਉਦੋਂ ਕੈਸਾ ਲੱਗਿਆ ਕਿ ਯਾਰ ਚਿੱਟੇ ਦੇ ਖਿਲਾਫ ਆਵਾਜ਼ ਚੁੱਕਣੀ ਇੰਨੀ ਮਹਿੰਗੀ ਪੈ ਗਈ, ਘਰ ਹੀ ਫੂਕ ਦਿਓ?
ਪਹਿਲਾਂ ਤਾਂ ਬਈ ਅਸੀਂ ਪਹਿਲਾਂ ਪੂਰਾ ਪਤਾ ਕਰਿਆ, ਵਿੱਚ ਬਹੁਤ ਲੋਕ ਹਨਾ, ਤੁਹਾਨੂੰ ਪਤਾ ਹੀ ਹੈ ਵੀ ਬੇ ਬੇ ਬੁਨਿਆਦ ਹੀ ਲੜਾਈਆਂ ਬਣਾ ਦਿੰਦੇ ਆ। ਮੈਨੂੰ ਫਿਰ ਕੱਲ ਮੈਂ ਤੇ ਝੋਟਾ ਆਏ, ਇੱਕ ਮੋਹਨ ਜੀ ਸੀਗਾ ਸਿਰੋਂ ਵਾਲਾ ਭਰਾ ਸਾਡਾ, ਅਸੀਂ ਸਾਰੇ ਆਏ ਇੱਥੇ। ਜਦੋਂ ਇੱਥੇ ਆ ਕੇ ਦੇਖਿਆ ਨਾ ਤਾਂ ਬਈ ਐਡੀ ਬੇਹੰਤਿਆ ਯਾਰ, ਐਡੀ ਦਰਦਨਾਕ ਯਾਰ। ਮੈਂ ਕਿਹਾ ਯਾਰ ਵੀ ਵੀ ਆਹ ਚੀਜ਼ ਅਸੀਂ, ਮੈਂ ਝੁੱਟ ਨੂੰ ਵੀ ਮੈਂ ਕਿਹਾ ਮੈਂ ਯਾਰ ਚੁਰਾਸੀ ਵੇਲੇ ਇਹੋ ਜਿਹਾ ਕੁਝ ਹੋਇਆ ਹੋਊ, ਘਰ ਫੂਕ ਤੇ ਯਾਰ ਸਿਲੰਡਰ, ਇੱਕ ਤੁਸੀਂ ਦੇਖੋ ਸਿਲੰਡਰ ਉਹਨਾਂ ਨੇ ਬਾਹਰ ਕੱਢਤੇ ਵੀ ਬੰਬ ਧਮਾਕੇ ਨਾਲ ਵੜ ਜਾਣ, ਪੈਟਰੋਲ ਦੀਆਂ ਸ਼ੀਸ਼ੀਆਂ, ਮੈਂ ਤੁਹਾਨੂੰ ਕੱਲ ਵੀਡੀਓ ਪਾਈ ਸੀ ਨਾ, ਪੈਟਰੋਲ ਦੀਆਂ ਸ਼ੀਸ਼ੀਆਂ ਬੰਬ ਬਣਾ ਬਣਾ ਉਹਨਾਂ ਦੇ ਘਰਾਂ ਸਿੱਟੇ ਯਾਰ। ਡੇਢ ਸੌ ਬੰਦਾ ਯਾਰ, ਸਾਨੂੰ ਨਾ ਇੱਕ ਘੰਟਾ ਲੱਗ ਗਿਆ ਉਹ ਝੁੱਟ ਦਾ ਲਾਈਵ ਇੱਕ ਘੰਟਾ ਚੱਲਿਆ, ਮੈਂ ਵੀਡੀਓ ਬਣਾਈ ਆ, ਇੱਕ ਘੰਟਾ ਲੱਗਿਆ ਉਹ ਉਹ ਘਰਾਂ ਦੀ ਸਾਨੂੰ ਦੇਖਣ ਦੇ, ਤੇ ਉਹ ਪਤੰਦਰ ਸਾਰੀ ਰਾਤ ਜੁਰਮ ਕੀਤਾ ਹੋਊ ਯਾਰ ਉਹ ਪਰਿਵਾਰਾਂ ਤੇ। ਤੇ ਉਹ ਸਾਰੀ ਰਾਤ 'ਚ ਸਾਡਾ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ ਸੀ, ਸਾਡਾ ਐਮਐਲਏ ਕਿੱਥੇ ਸੀ? ਜਿਹੜੀ ਸਰਕਾਰ ਰੋਜ਼ ਕੂਕਦੀ ਹੈ ਵੀ ਜਿਹੜਾ ਕਹਿੰਦਾ ਸੀ ਇਹਨਾਂ ਦਾ ਆ ਕੇਂਦਰੀ ਵਾਲਾ ਵੀ ਅਸੀਂ ਸੱਤ ਦਿਨਾਂ 'ਚ ਦੋ ਹਫ਼ਤਿਆਂ 'ਚ ਨਸ਼ਾ ਬੰਦ ਕਰ ਦਾਂਗੇ, ਆਹ ਭਗਵੰਤ ਮਾਨ ਕਹਿੰਦਾ ਸੀ ਅਸੀਂ ਪੰਦਰਾਂ ਅਗਸਤ ਤੱਕ ਨਸ਼ਾ ਬੰਦ ਕਰ ਦਾਂਗੇ, ਤੇ ਅੱਜ ਤੱਕ ਨਸ਼ਾ ਬੰਦ ਕਿਉਂ ਨਹੀਂ ਹੋਇਆ? ਹਾਲਾਂਕਿ ਉਲਟ ਹੋਣ ਲੱਗ ਗਿਆ। ਜਿਹੜੇ ਨਸ਼ਾ ਰੋਕਦੇ ਆ ਲੋਕ, ਉਹ ਗਰੀਬ ਲੋਕ ਜਾਂ ਸਾਡੇ ਵਰਗੇ, ਜਿਹੜਾ ਵੀ ਬੰਦਾ ਨਸ਼ੇ ਦੇ ਖਿਲਾਫ ਉੱਠਦਾ ਉਹਦੇ ਘਰਾਂ ਨੂੰ ਪੈ ਜਾਂਦੇ, ਤੇ ਐਡੀ ਦਹਿਸ਼ਤ ਬਣਾਉਣਾ ਚਾਹੁੰਦੇ ਆ ਵੀ ਕੋਈ ਹੋਰ ਬੰਦਾ ਯਾਰ ਉੱਠ ਕੇ ਨਾ ਕਹਿ ਸਕੇ ਵੀ ਇੱਥੇ ਨਸ਼ਾ ਵਿਕਦਾ, ਵੀ ਅਸੀਂ ਖੁੱਲ੍ਹੇਆਮ ਨਸ਼ਾ। ਤੁਸੀਂ ਦੇਖੋ ਇੱਥੇ ਆ ਰਾਮਪੁਰੇ ਨੇੜੇ ਫੜਿਆ ਸੀ, ਸੇਬ ਕੇਲੇ ਵਾਲੀਆਂ ਰੇਹੜੀਆਂ ਤੇ, ਜਿਨ੍ਹਾਂ ਤੋਂ ਸਾਡੇ ਜਵਾਕ ਫਲ ਫਰੂਟ ਲੈਂਦੇ ਆ, ਉਹਨਾਂ ਰੇਹੜੀਆਂ ਤੇ ਤਾਂ ਯਾਰ ਚਿੱਟਾ ਕੈਪਸੂਲ ਵਿਕੀ ਜਾਂਦੇ ਨੇ, ਪਰਚੂਨ ਦੀਆਂ ਦੁਕਾਨਾਂ ਤੇ ਚਿੱਟਾ ਕੈਪਸੂਲ ਵਿਕੀ ਜਾਂਦੇ ਨੇ, ਪਿੱਛੇ ਦੇ ਸਾਬਣ ਵਾਲੀ ਫੈਕਟਰੀ ਫੜੀ ਸੀ ਯਾਰ, ਉੱਥੇ ਵੀ ਕੀ ਜਾਂਦਾ। ਇਹਦਾ ਮਤਲਬ ਕੋਈ ਬੋਲਣ ਜੋਗਾ ਛੱਡਣਾ ਨਹੀਂ। ਪਰ ਅੱਜ ਅਸੀਂ ਇਹਨਾਂ ਲੋਕਾਂ ਨਾਲ ਡਟ ਕੇ ਖੜੇ ਆ। ਪਹਿਲਾਂ ਵੀ ਹਰੇਕ ਬੰਦੇ ਨਾਲ ਖੜੇ ਸੀ, ਡਟ ਕੇ ਖੜੇ। ਮੈਂ ਤੇ ਜੱਗੇ ਸਰਪੰਚ ਨੇ, ਅਸੀਂ ਹਰ ਸਾਲ, ਮੈਂ ਤੁਹਾਨੂੰ ਪਤਾ, ਕੁੜੀਆਂ ਦੇ ਵਿਆਹ ਕਰਦੇ ਹੁੰਨੇ ਹਨਾ, ਜਾਂ ਜਿੰਨੀ ਵੀ ਸਾਤੋਂ ਗਰੀਬਾਂ ਦੀ ਮਦਦ ਹੁੰਦੀ ਆ ਅਸੀਂ ਉਨੀ ਕਰਦੇ ਹੁੰਨੇ ਆ। ਤੇ ਮੈਂ ਅੱਜ ਇਹ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਅਸੀਂ ਇਹ ਕੁੜੀਆਂ ਦੇ ਵਿਆਹ ਅਸੀਂ ਘੱਟ ਕਰ ਲਾਂਗੇ, ਮੈਂ ਜੱਗੇ ਨੂੰ ਕਿਹਾ, ਪਰ ਇਹਨਾਂ ਲੋਕਾਂ ਨੂੰ ਅਸੀਂ ਪੇਟੀਆਂ, ਜਿੰਨਾ ਵੀ ਕੱਪੜਾ ਲੀੜਾ, ਰਾਸ਼ਨ ਜਿੰਨਾ ਵੀ ਸਾਤੋਂ ਦਿੱਤਾ ਗਿਆ, ਅਸੀਂ ਜ਼ਰੂਰ ਦੇਵਾਂਗੇ।
ਜਿਵੇਂ ਸਰਪੰਚ ਦੀ ਗੱਲ ਹੁੰਦੀ ਹੈ ਨਾ, ਪਰਿਵਾਰ ਪਰਿਵਾਰ ਕਹਿੰਦੇ ਨੇ ਕਿ ਸਰਪੰਚ ਸਾਡੀ ਮਦਦ ਨਹੀਂ ਕਰ ਰਿਹਾ। ਕੀ ਲੱਗਦਾ ਸਰਪੰਚ ਦਾ ਫਰਜ਼ ਕੀ ਬਣਦਾ? ਜੇ ਐਸਾ ਕੋਈ ਤੁਹਾਡੇ ਪਿੰਡ ਦੇ ਵਿੱਚ ਹੋਇਆ ਹੁੰਦਾ ਫਿਰ ਕੀ ਹੁੰਦਾ?
ਜੇ ਮੇਰੇ ਪਿੰਡ ਦੇ ਵਿੱਚ ਹੁੰਦਾ ਮੇਰਾ ਵਿਰੋਧ ਵੀ ਆਟੋਮੈਟਿਕ ਹੀ ਹੋਣਾ ਸੀਗਾ। ਹੁਣ ਜੇ ਮੁਖੀ ਜਿਹੜਾ ਮੇਨ ਮੁਖੀ ਤਾਂ ਨਾ ਤਸੱਦਦ ਕਰੀ ਜਾਂਦਾਗਾ, ਉਹਦਾ ਹੱਕ ਬਣਦਾ ਇੱਥੇ ਧਰਨੇ ਦੇ ਵਿੱਚ ਆਉਣਾ ਸੀ। ਕੱਲ੍ਹ ਉਹਦਾ ਹੱਕ ਬਣਦਾ ਸੀਗਾ ਵੀ ਇਹਨਾਂ ਦਾ ਮੈਂ ਇਹਨਾਂ ਨਾਲ ਖੜਾ, ਚਿੱਟੇ ਵਾਲ ਨੂੰ ਚਿੱਟੇ ਵਾਲ ਦੀ ਹੈਲਪ ਕਰੀ ਜਾਂਦਾ ਉਹ। ਹੁਣ ਜਦੋਂ ਪਿੰਡ ਦੇ ਵਿੱਚ ਮੈਂ ਸਰਪੰਚ ਆਂਗਾ, ਮੈਂ ਕਹਾਂ ਸਾਡੇ ਪਿੰਡ ਦੇ ਜਵਾਕਾਂ ਨੂੰ ਕਹਾਂ ਵੀ ਚਿੱਟੇ ਲਾਓ, ਚਿੱਟਾ ਵੇਚੋ।
ਹੁਣ ਕੱਲ ਬਈ ਪਿੱਛੇ ਦਿਨ ਇਹਨੇ ਜੱਗੇ ਸਰਪੰਚ ਜੀ ਨੂੰ ਤੁਹਾਨੂੰ ਇਹੀ ਦੱਸਦਾ ਵੀ ਪੋਸਟਰ ਲਾਏ ਗਏ ਇਹਦੇ ਪਿੰਡ ਵੱਡੇ ਵੱਡੇ, ਭਈਆਂ ਦੀ ਵੋਟ ਨਹੀਂ ਬਣਾਉਣੀ ਪਿੰਡ 'ਚ, ਇਹਦੇ ਵੱਲੋਂ ਚਾਈਨਾ ਡੋਰ ਨਹੀਂ ਪਿੰਡ 'ਚ ਬਚਣ ਦੇ, ਮੰਨ ਲਓ ਵਿਕਣ ਦੇਣੀ, ਠੀਕ ਆ। ਤੁਸੀਂ ਕੱਲ ਵੀ ਦੇਖਿਆ ਹੋਣੀ ਬਹੁਤ ਚੈਨਲਾਂ ਦੇ ਖਬਰਾਂ ਚੱਲੀਆਂ ਦੀਆਂ। ਪਰਸੋਂ ਸੀ ਮਤਾ ਮਤੇ ਤਾਂ ਇਹਨੇ ਪਹਿਲਾਂ ਦੇ ਪਾਏ ਹੋਇਆ, ਇਹ ਮੇਰੇ ਨਾਲ ਪਹਿਲਾਂ ਤੋਂ ਹੀ ਜੁੜਿਆ ਹੋਇਆ, ਪਹਿਲਾਂ ਤੋਂ ਹੀ ਅਸੀਂ ਕਰ ਰਹੇ ਹਾਂ। ਪਰ ਹੁਣ ਤਾਂ ਅਸੀਂ ਡਟ ਕੇ, ਜੇ ਅਸੀਂ ਇਹਦੇ ਪਿੰਡ 'ਚ ਜਿਹੜੇ ਬੰਦੇ ਨੇ ਕੁਕਰਮ ਕਰਿਆ ਹੁੰਦਾ ਸੀ ਉਹਦਾ ਗਲ ਲਾਤਾ ਹੁੰਦਾ ਅੱਜ ਨੂੰ। ਇਹ ਹੋਣ ਨਹੀਂ ਸੀ ਦੇਣਾ, ਨਾ ਹੀ ਐਡੀ ਜੁਰਤ ਆ ਕਿਸੇ ਦੀ ਸਾਡੇ ਪਿੰਡਾਂ 'ਚ ਇਹ ਕੁਝ ਕਰਕੇ ਦੇਖੇ। ਇੱਥੇ ਤਾਂ ਚਲੋ ਇਹ ਲੋਕ ਮਰੇ ਹੋਏ ਆ, ਜ਼ਮੀਰਾਂ ਵਾਲੇ ਲੋਕ ਕਹਿੰਦਾ ਮੈਂ, ਅੱਜ ਕਿੰਨੇ ਕੁ ਲੋਕ ਆਏ ਆ ਇੱਥੇ, ਠੀਕ ਆ, ਕਿੰਨਾ ਕੁ ਮੀਡੀਆ ਪਹੁੰਚਿਆ ਅੱਜ ਇੱਥੇ? ਦੋ ਚਾਰ ਪੱਤਰਕਾਰ ਹੋਣਗੇ ਜਿਹੜੇ ਵੱਧ ਤੋਂ ਵੱਧ ਖਬਰਾਂ ਚਲਾ ਰਹੇ ਆ, ਪਰ ਦੂਜੇ ਜਿਹੜੇ ਵੱਡੇ ਵੱਡੇ ਸਮਾਜ ਸੇਵੀ ਜਿਹੜੇ ਕਹਿੰਦੇ ਨੇ ਐਡੀਆਂ ਐਡੀਆਂ ਵੱਡੀਆਂ ਵੱਡੀਆਂ ਗੱਡੀਆਂ ਲੈ ਕੇ, ਵੱਡਾ ਵੱਡਾ ਤਾਮਜਾਮ ਲੈ ਕੇ ਤੁਰਦੇ ਆ, ਉਹ ਭਰਾਵੋ ਗਰੀਬਾਂ ਖਾਤਰ ਕਿਉਂ ਨਹੀਂ ਆਏ? ਮੈਂ ਤੇ ਝੋਟਾ ਹਰ ਵਾਰ, ਮੈਂ ਹੁਣ ਝੋਟਾ ਤੁਹਾਨੂੰ ਦੱਸਣ ਲੱਗ ਗਿਆ ਵੀ ਯਾਦ ਰੱਖ ਲੈ। ਮੈਨੂੰ ਵੀ ਕਈ ਵਾਰ ਪੁੱਛ ਲੈਂਦੇ ਆ, ਕਹਿੰਦੇ ਯਾਰ ਹੁਣ ਅਕਲੀਏ ਧਰਨਾ ਲਾਇਆ, ਉਹ ਵੀ ਗਰੀਬ ਪਰਿਵਾਰ ਦਾ ਮੁੰਡਾ ਚਿੱਟੇ ਨਾਲ ਮਰਿਆ ਸੀ, ਜਵਾਰ ਕੇ ਲਾਇਆ, ਉਹ ਵੀ ਗਰੀਬ ਪਰਿਵਾਰ ਨਾਲ ਮਰਿਆ ਸੀ। ਮੈਨੂੰ ਵੀ ਕਈ ਲੋਕ ਹੱਸਣ ਲੱਗ ਜਾਂਦੇ ਵੀ ਯਾਰ ਤੁਸੀਂ ਕਹਿੰਦੇ ਜਾਂ ਹੋਰ ਗਰੀਬ ਪਰਿਵਾਰ ਦੇ। ਮੈਂ ਕਿਹਾ ਨਹੀਂ, ਅਸੀਂ ਜ਼ਿਮੀਂਦਾਰਾਂ ਦੇ ਮੁੰਡੇ ਆ, ਪਰ ਅਸੀਂ ਬਾਰ-ਬਾਰ ਜਾਤ ਪਾਤ ਨਹੀਂ ਪਰਖਦੇ, ਹੈ ਤਾਂ ਅਸੀਂ ਗੁਰੂ ਦੇ ਸਿੱਖ ਹਾਂ, ਠੀਕ ਆ, ਕੋਈ ਜਾਤ ਪਾਤ ਸਿੱਖਾਂ 'ਚ ਕਦੇ ਨਹੀਂ ਹੁੰਦੀ। ਪਰ ਜਿਹੜੇ ਲੋਕ ਵੱਡੇ ਵੱਡੇ ਆ ਕੂਕਾਂ ਮਾਰਦੇ ਆ ਵੀ ਅਸੀਂ ਆਹ ਜਾਤਾਂ ਪਾਤ, ਉਹ ਕਿਸੇ ਨੂੰ ਚੂੜਾ ਫਲਾਨਾ ਕਹਿੰਦਾ, ਉਹ ਚੀਜ਼ਾਂ ਦੇ ਲੋਕ ਲੜਾਉਂਦੇ ਨੇ, ਪਰ ਇਹ ਸਾਥ ਨਹੀਂ ਦਿੰਦੇ। ਇਹ ਫੇਸਬੁੱਕਾਂ ਦੇ ਭੌਂਕਣ ਵਾਲੇ ਕੁੱਤੇ ਆ, ਮੈਂ ਤਾਂ ਸਿੱਧੀ ਜੀ ਗੱਲ ਜਾ।
ਕੀ ਕਹੋਗੇ ਬਾਈ ਇਸ ਮਸਲੇ ਬਾਰੇ ਜਿਹੜਾ ਜੀ ਘੱਟ?
ਇਹ ਬਹੁਤ ਜਿਵੇਂ ਕਹਿੰਦੇ ਹੁੰਦੇ ਆ, ਪਹਿਲਾਂ ਆਪਣੇ ਤੇ ਹਮਲੇ ਕਰਦੇ ਹੁੰਦੇ ਆ ਬਾਹਰੋਂ ਦੇਸ਼ਾਂ ਚੋਂ ਆ ਕੇ, ਇਹ ਪੰਜਾਬ ਦੇ ਵਿੱਚ ਉਹ ਹਮਲਾ ਕੀਤਾ। ਅੱਛਾ, ਪੰਜਾਬ ਨੂੰ ਇਹਨਾਂ ਨੇ ਮਤਲਬ ਯੂਪੀ ਬਿਹਾਰ ਬਣਾਤਾ। ਸਭ ਤੋਂ ਵੱਡੀ ਘਟਨਾ ਇਹ ਵੀ ਅੱਠ ਘਰਾਂ ਨੂੰ ਅੱਗ ਲਾਤੀ। ਇਹ ਤਾਂ ਮਨੂ ਸਿਮਰਤੀ 'ਚ ਲਿਖਿਆ ਹੋਇਆ ਵੀ ਸ਼ੂਦਰਾਂ ਦੇ ਘਰਾਂ ਨੂੰ ਅੱਗ ਲਾ ਦਿਓ। ਜਿਵੇਂ ਹੁਣ ਆਹ ਸਰਪੰਚ ਖੜਾ, ਜੇ ਇਹਨਾਂ ਸਰਪੰਚ ਕਾਹਤੋਂ ਨਹੀਂ ਬੋਲਿਆ? ਕਿਉਂਕਿ ਉਹਦੇ ਗਲ 'ਚ ਪਟਾ ਪਾਇਆ ਹੋਇਆ ਪੀਲੇ ਰੰਗ ਦਾ, ਕਿਸੇ ਦੇ ਲਾਲ, ਕਿਸੇ ਦੇ ਕਾਲੀਆਂ ਵਾਲਾ ਪਾਇਆ ਹੁੰਦਾ, ਇਹਦੇ ਪਟਾ ਪਾਇਆ ਗਲ 'ਚ, ਉਹ ਪਟੇ ਕਰਕੇ ਉਹ ਐਮਐਲਏ ਖਿੱਚ ਲੈਂਦਾ ਡੋਰ ਬਣਾ ਕੇ ਕੁੱਤੀ ਵਾਂਗੂ। ਹੁਣ ਜਿਹੜਾ ਸਾਡਾ ਸਰਪੰਚ ਆ ਇਹ ਇਹ ਆਜ਼ਾਦ ਆ, ਇਹਨੂੰ ਅਸੀਂ ਇੱਥੇ ਧਰਨੇ ਤੇ ਲਾਇਆ, ਇਹ ਤਾਂ ਦਿੱਲੀ ਵੀ ਜਾਂਦਾ। ਹੋਰ ਵੀ ਜਿਹੜੇ ਅਸੀਂ ਕਹਿੰਦੇ ਵੀ ਆਹ ਭਾਈ ਨੈਤਿਕਤਾ ਵਾਲੇ ਆ, ਆਪਣੇ ਮਨੁੱਖਤਾ ਦੇ ਹੱਕ 'ਚ ਆਂਦੇ ਇਹ ਹੱਕ, ਉਹ ਬੋਲੇ ਬੋਲ ਦਿੰਦਾ। ਇਹ ਗੁਲਾਮ ਨਹੀਂ ਨਾ ਹੈਗਾ ਕਿਸੇ ਦਾ, ਕਿਸੇ ਦੀ ਪਾਰਟੀ ਨਾ, ਜੇ ਪਾਰਟੀ ਨੇ ਜਿਤਾਇਆ ਹੁੰਦਾ ਜੇ ਇੱਥੇ ਨਹੀਂ ਹੋਣਾ ਸੀ।
ਆ ਸੀਰਾ ਖੜਾ ਵਿਚਾਰੇ ਨੂੰ ਦਸ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ ਲੜਦੇ ਨੂੰ। ਮੈਨੂੰ ਲੋਕ ਕਹਿੰਦੇ ਆ, ਮੈਂ ਆਪ ਉਧਰ ਮੋਗੇ ਜ਼ਿਲ੍ਹੇ ਮੇਰਾ ਹਿੰਮਤਪੁਰਾ ਪਿੰਡ ਆ ਬਾਈ, ਸੀਰਾ ਤੇ ਉਹ ਭਾਨਾ ਝੋਟਾ ਕਿਵੇਂ ਐਸੀ ਬੰਦੇ ਆ? ਮੈਂ ਕਿਹਾ ਨਹੀਂ। ਇੱਕ ਇਹਨਾਂ ਦੀ ਹੋਰ ਜਿਹੜੀ ਮੈਂ ਬਹੁਤ ਵੱਡੀ ਇਹਨਾਂ ਦੀ ਵਡਿਆਈ ਮੂੰਹ ਤੇ ਕਰਦਾ ਵੀ ਜਾਤ ਪਾਤ ਸਾਡੇ ਖਤਮ ਹੁੰਦੀ ਜਾ ਰਹੀ ਆ ਪੰਜਾਬ 'ਚ ਤਾਂ ਬਹੁਤ ਥੋੜਾ, ਪਰ ਜਿਹੜਾ ਆਹ ਕਾਂਡ ਆ ਇਹਨੇ ਦੁਬਾਰਾ ਇਹ ਇਹ ਮੈਨੂੰ ਲੱਗਦਾ ਅਹਿਸਾਸ ਕਰਾਤਾ ਵੀ ਨਹੀਂ ਯਾਰ, ਗਰੀਬਾਂ ਦੇ ਵਿੱਚ ਵਿਤਕਰਾ ਹੈਗਾ, ਪਰ ਸਾਰੇ ਉੱਪਰਲੇ ਕਾਸਟ ਜੱਟ ਜੱਟ ਵੀ ਨਹੀਂ ਮਾੜੇ ਹੁੰਦੇ। ਹੁਣ ਸੀਰਾ ਵੀ ਜੱਟ ਆ, ਝੋਟਾ ਵੀ ਜੱਟ ਆ, ਤੇ ਝੋਟੇ ਨੇ ਉੱਥੇ ਡਾਂਗਾ ਖਾਧੀਆਂ ਮਜ਼੍ਹਬੀ ਸਿੱਖਾਂ ਪਰਿਵਾਰਾਂ ਦੀ ਖਾਤਰ, ਸਿਰ ਪਾੜ ਤੇ ਉੱਥੇ। ਅੱਜ ਤੱਕ ਮੈਂ ਕਹਿੰਦਾ ਕਿ ਉਹ ਜਾਤ ਪਾਤ ਕਦੇ ਦੇਖੀ ਨਹੀਂ ਕਦੇ ਨੇ, ਉਦੋਂ ਲੜਦੇ ਆ, ਉਹ ਤਾਂ ਕੋਈ ਕੁਛ ਕਹਿੰਦਾ ਨਹੀਂ। ਮੁੜ ਕੇ ਬੁੱਧੀਜੀਵੀ ਵਿਦਵਾਨ ਦੇਣ ਲੱਗ ਕਹਿੰਦਾ ਸਾਡੀ ਕਮੇਟੀ ਬਣ ਗਈ, ਅਸੀਂ ਤਾਂ ਆਹ ਜਥੇਬੰਦੀ ਤੋਂ ਬਾਹਰ ਨਹੀਂ ਬੋਲਣਾ। ਅਸੀਂ ਆਜ਼ਾਦ ਹੀ ਬਈ ਇਸੇ ਕਰਕੇ ਵੀ ਸਾਨੂੰ ਕਿਸੇ ਦਾ ਕੋਈ ਡਰ ਨਹੀਂ, ਅਸੀਂ ਜਿਹੜੀ ਗੱਲ ਬੋਲਣੀ ਆ ਬੋਲਣੀ ਆ, ਸਾਨੂੰ ਕੋਈ ਚੋਪ ਨਹੀਂ। ਹੁਣ ਮੰਨ ਲੈ ਗੁੰਡਾਗਰਦੀ ਏਡੀ ਤਕੜੀ ਕੀਤੀ ਗਈ ਹੈ, ਜੇ ਇੱਥੇ ਪਰਚਾ ਨਹੀਂ ਹੁੰਦਾ ਤਾਂ ਮੈਂ ਕਹਿੰਦਾ ਯਾਰ ਇਸ ਪਿੰਡ ਦੇ ਛਿੱਤਰਾਂ ਦੇ ਹਾਰ ਪੈਣੇ ਚਾਹੀਦੇ ਪੂਰੇ ਪੰਜਾਬ ਬੰਨਿਓ, ਕਿਉਂਕਿ ਐਡੀ ਵੱਡੀ ਘਟਨਾ ਤੇ ਕੋਈ ਪੱਤਰਕਾਰ ਨਹੀਂ ਆਇਆ। ਤੁਹਾਡੇ ਦੋ ਚਾਰ ਚੈਨਲਾਂ ਤੋਂ ਬਿਨਾਂ ਤੁਸੀਂ ਆਏ ਹੋ, ਕਿਉਂਕਿ ਤੁਹਾਨੂੰ ਪਤਾ ਕੋਈ ਵੀ ਨਹੀਂ ਆਇਆ। ਤੇ ਹੁਣ ਇਹ ਮੰਨ ਲਓ ਇੰਨੀ ਯਾਰ ਮਾੜੀ, ਤੁਸੀਂ ਘਰੇ ਜਾ ਕੇ ਜਦੋਂ ਬਈ ਦੇਖੋਗੇ ਨਾ, ਕੁਛ ਵੀ ਨਹੀਂ ਛੱਡਿਆ ਉੱਥੇ। ਤੇ ਪਿੰਡ ਵਾਲੇ ਬਈ ਕਿੱਥੇ ਗਏ ਸੀ? ਮਰ ਗਏ ਸੀ ਯਾਰ। ਹੁਣ ਪਿੰਡ ਵਾਲੇ ਮਰ ਗਏ, ਉਹ ਜਾ ਕੇ ਦੁਬਾਰੇ ਕਹਿ ਦੇਣ ਤੇ ਉਹ ਬੰਦਾ ਹਜੇ ਵੀ ਉੜਕਦਾ ਫਿਰਦਾ। ਫਿਰ ਇਸ ਇਸ ਚੀਜ਼ ਨੂੰ ਅਸੀਂ ਗੁੰਡਾਗਰਦੀ ਕੱਢਣ ਵਾਸਤੇ ਸਾਡੇ ਕੋਲ ਤਾਂ ਤਰੀਕੇ ਹੋਰ ਵੀ ਹੈਗੇ ਆ, ਪਰ ਜੇ ਅਸੀਂ ਕਹਿੰਦੇ ਵੀ ਕਾਨੂੰਨ ਰਾਹੀਂ ਹੀ ਲੜਨਾ, ਮੈਂ ਕਿਸੇ ਦਾ ਗਾਟਾ ਲਾ ਦੇਣਾ, ਮੈਨੂੰ ਜੇਲ੍ਹ 'ਚ ਨਾ ਜਾਇਓ, ਕਾਨੂੰਨ ਨਾਲ ਹੀ ਮੈਂ ਲੜੀ ਜਾਊਂਗਾ। ਕਿਹੜਾ ਕਾਨੂੰਨ ਹੈ ਇੱਥੇ? ਕਿਹੜੀ ਪੁਲਿਸ ਆ? ਤਕੜਿਆਂ ਦੀ ਪੁਲਿਸ ਹੈ ਇੱਥੇ। ਮੇਰੇ ਤੇ ਮੈਂ ਨਸ਼ੇ ਦੇ ਖਿਲਾਫ ਬੋਲਿਆ, ਤਿੰਨ ਸੌ ਅੱਠ ਦਾ ਪਰਚਾ ਦਿੱਤਾ ਮੇਰੇ ਤੇ, ਢਾਈ ਮਹੀਨੇ ਜੇਲ੍ਹ ਚ ਲਾ ਕੇ ਬਾਈ ਲੱਖੇ ਨੂੰ ਪਤਾ, ਢਾਈ ਮਹੀਨੇ ਜੇਲ੍ਹ ਚ ਲਾ ਕੇ ਆਇਆ। ਉਹਨਾਂ ਨੇ ਮੜੀ ਦਰਖਾਸਤ ਦਿੱਤੀ, ਸੋਨੀ ਸਾਡੇ ਬਾਅਦ ਚ ਹੀ ਲੰਘ ਗਿਆ, ਭੱਜ ਕੇ ਪੁਲਿਸ ਉਹਦੀ ਆ ਜਾਂਦੀ ਆ। ਮੈਂ ਦੇ ਦਾਂ ਗੱਲ ਨਹੀਂ ਸੁਣਦੇ, ਕਿਉਂਕਿ ਸਾਨੂੰ ਤਾਂ ਮਰਵਾ ਕੇ ਰਾਜੀ ਆ ਸਾਨੂੰ ਤਾਂ। ਹਾਂ
ਜੀ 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 ਬਾਬਾ ਜੀ, ਕਿਵੇਂ ਦੇਖਦੇ ਹੋ ਇਸ ਪੂਰੀ ਘਟਨਾ ਨੂੰ? ਕੱਲ ਤੁਹਾਡੀ ਟੀਮ ਬਈ ਪਿੰਡ ਦੇ ਵਿੱਚ, ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਵੀ ਤੁਹਾਡਾ RMB ਵਾਲਿਆਂ ਦਾ ਧੰਨਵਾਦ, ਜਿਹੜੇ ਇੰਨੇ ਪੱਤਰਕਾਰ ਹੋਣ ਦੇ ਬਾਵਜੂਦ ਤੁਸੀਂ ਇੱਥੇ ਪਹੁੰਚੇ ਹੋ। ਦੂਜੀ ਗੱਲ ਅਸੀਂ ਕਹਿਣੀ ਇਹ ਚਾਹੁੰਦੇ ਆ ਵੀ ਇਹਨਾਂ ਪਰਿਵਾਰਾਂ ਦੀ ਗਲਤੀ ਸਿਰਫ ਇੰਨੀ ਹੈ ਕਿ ਇਹ ਵਿਚਾਰੇ ਗਰੀਬ ਮਜ਼ਦੂਰ ਨੇ ਤੇ ਇੱਕ ਇਹਨਾਂ ਨੇ ਨਸ਼ੇ ਵਾਲ ਨੂੰ ਕਿਹਾ ਸੀ ਤੁਸੀਂ ਨਸ਼ਾ ਨਾ ਵੇਚੋ, ਤਾਂ ਕਰਕੇ ਇਹਨੂੰ ਸਜ਼ਾ ਭੁਗਤਣੀ ਪਈ। ਅੱਠ ਘਰਾਂ ਨੂੰ ਨਾਲੇ ਕੁੱਟੇ, ਨਾਲੇ ਲੁੱਟੇ, ਨਾਲੇ ਪੈਟਰੋਲ ਦੇ ਬੰਬ ਸਿੱਟ ਸਿੱਟ ਕੇ ਇਹਨਾਂ ਨੂੰ ਸਾੜਤਾ। ਇਹ ਕੀ ਤੁਸੀਂ ਇੱਕ ਗੱਲ ਦੇਖੋ, ਸਮਝਣੀ ਪਊਗੀ ਆਪਾਂ ਨੂੰ, ਆਪਣੇ ਸਾਰੇ ਦੇ ਸਾਹਮਣੇ ਕਿ ਜ਼ੁਲਮ ਕਿੱਡਾ ਜ਼ਿਆਦਾ ਹੋਇਆ, ਪਰ ਉਸ ਜ਼ੁਲਮ ਦੇ ਵਾਸਤੇ ਆਪਾਂ ਨੂੰ ਹੱਕ ਲੈਣ ਲਈ ਆਪਾਂ ਨੂੰ ਧਰਨਾ ਲਾਉਣਾ ਪੈ ਗਿਆ। ਕੀ ਇਹ ਜਿੰਮੇ ਆਪਣੇ ਬਣਦਾ ਸੀ ਫਰਜ਼ ਧਰਨਾ ਲਾਉਣ ਦਾ? ਇਹ ਇਹਨਾਂ ਦੀ ਫਰਜ਼ ਸੀ ਵਰਦੀ ਵਾਲਿਆਂ ਦਾ ਵੀ ਉੱਥੇ ਉਹਨਾਂ ਨੂੰ ਫੜਨ, ਪਰ ਨਹੀਂ, ਇਹ ਸਾਨੂੰ ਗੁਲਾਮੀ ਦਾ ਅਹਿਸਾਸ, ਆਪਾਂ ਗੁਲਾਮ ਹਾਂ, ਆਪਾਂ ਨੂੰ ਲੋਕੋ ਜਾਗਣਾ ਪਊਗਾ, ਆਪਾਂ ਨੂੰ ਆਪਣੀਆਂ ਮੰਗਾਂ, ਜਿਵੇਂ ਉਹ ਵਿਚਾਰਾ ਡੱਲੇਵਾਲ ਵਾ ਬੈਠੇ ਨੇ ਹਨਾ ਬਾਈ, ਇੱਕ ਸਮਾਣੇ ਮੋਰਚਾ ਲੱਗਿਆ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਕਾਨੂੰਨ ਬਣੇ, ਉੱਥੇ ਬਾਈ ਵਿਚਾਰਾ ਬੈਠਾ ਹੈਗਾ, ਠੀਕ ਹੈ। ਬਾਕੀ ਬਾਈ ਝੋਟੇ ਹੋਰੇ ਸੀ ਨਸ਼ੇ ਲਈ ਬੋਲੀ ਜਾਂਦੇ ਨੇ, ਕਿੰਨੇ ਮੁੱਦੇ ਨੇ ਪੰਜਾਬ ਦੇ, ਪਰ ਇਹਨਾਂ ਨੇ ਸਾਥ ਕਿਹਦਾ ਦੇਣਾ? ਬਲੈਕੀਆਂ ਦਾ ਤੇ ਵਿਰੋਧੀਆਂ ਦਾ ਸਾਥ ਦੇਣਾ। ਪੰਜਾਬ ਦੀਆਂ ਸਰਕਾਰਾਂ ਪੰਜਾਬ ਦੇ ਹੱਕ ਦੇ ਲਈ ਨਹੀਂ ਬੋਲਦੀਆਂ, ਇਹੀ ਸਭ ਤੋਂ ਵੱਡੀ ਗੁਲਾਮੀ ਦੀ ਨਿਸ਼ਾਨੀ ਹੈ। ਤੇ ਇੱਕ ਮੈਂ ਬੇਨਤੀ ਕਰਦਾ ਸਾਡੀਆਂ ਸਿੱਖ ਜਥੇਬੰਦੀਆਂ ਨੂੰ, ਜਿੰਨੇ ਵੀ ਜਿਵੇਂ ਕੋਈ ਵੀ ਆਪਣੇ ਕੋਲ ਪੈਸਾ ਬਈ ਬਹੁਤ ਜ਼ਿਆਦਾ ਆਪਣੀਆਂ ਜਥੇਬੰਦੀਆਂ ਕੋਲੇ, ਆਪਾਂ ਨੂੰ ਸਾਥ ਦੇਣਾ ਬਣਦਾ ਆ ਗਰੀਬਾਂ ਦਾ, ਇਹਨਾਂ ਦੇ ਘਰ ਪਵਾ ਕੇ ਦਿਓ। ਸਾਡੀ ਹੱਥ ਜੋੜ ਕੇ ਤੁਹਾਨੂੰ ਅਪੀਲ ਹੈ ਤੇ ਉਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਅ, ਪਰਵਿੰਦਰ ਸਿੰਘ ਝੋਟਾ ਤੇ ਉਹਨਾਂ ਦੀ ਟੀਮ ਜਿਹੜੀ ਅੱਜ ਇੱਥੇ ਪਹੁੰਚੇ ਹੋਈ ਸੀ, ਗੱਲਬਾਤ ਉਹਨਾਂ ਦੇ ਨਾਲ ਕੀਤੀ ਆ। ਤੁਸੀਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ।